ਬੱਚਿਓ, ਸਤਿ ਸ੍ਰੀ ਅਕਾਲ। ਆਪਾਂ ਪੰਜਾਬੀ ਬੋਲੀ ਬੋਲਦੇ ਹਾਂ ਤੇ ਪੰਜਾਬੀ ਬੋਲੀ ਲਿਖਣ ਲਈ ਗੁਰਮੁਖੀ ਲਿਪੀ ਦਾ ਪ੍ਰਯੋਗ ਕੀਤਾ ਜਾਂਦਾ ਹੈ। ਇਸ ਲਈ ਆਪਾਂ ਆਪਣੀ ਜਮਾਤ ਵਿੱਚ ਗੁਰਮੁਖੀ ਲਿਪੀ ਦੇ ਜੋ ਅੱਖਰ ਹੈ, ਉਹਨਾਂ ਬਾਰੇ ਪੜ੍ਹਾਂਗੇ, ਜਿਹਨੂੰ ਵਰਨਮਾਲਾ ਕਿਹਾ ਜਾਂਦਾ ਹੈ ਪੰਜਾਬੀ ਵਿੱਚ, ਪੰਜਾਬੀ ਵਰਨਮਾਲਾ। ਇਸ ਲਈ ਆਪਾਂ ਪੜ੍ਹਦੇ ਹਾਂ ਵਰਨਮਾਲਾ। ਸਭ ਤੋਂ ਪਹਿਲਾਂ ਸਾਡਾ ਜਿਹੜਾ ਅੱਖਰ ਆ, ਜਿਹੜਾ ਆਪਾਂ ਪੜ੍ਹਦੇ ਹਾਂ, ਉਹ ਹੈ ਊੜਾ। ਊੜਾ, ਊੜੇ ਨਾਲ ਕਈ ਜੋ ਸ਼ਬਦ ਹੈ, ਉਹ ਬਣਦੇ ਆ, ਜਿਵੇਂ ਉਂਗਲ। ਤੁਹਾਡੇ ਹੱਥਾਂ 'ਚ ਵੀ ਹੈਗੀ ਆ ਉਂਗਲ, ਊਠ, ਉੱਲੂ, ਉੱਨੀ, ਇਸ ਤਰ੍ਹਾਂ। ਅਗਲਾ ਅੱਖਰ ਹੈ ਸਾਡਾ ਐੜਾ। ਐੜਾ, ਐੜੇ ਤੋਂ ਸ਼ਬਦ ਬਣਦੇ ਆ ਅੰਬ, ਅਨਾਰ, ਅੱਖ, ਅਮਰੂਦ। ਐੜੇ ਤੋਂ ਕਈ ਸ਼ਬਦ ਬਣਦੇ ਆ। ਅਗਲਾ ਅੱਖਰ ਹੈ ਸਾਡਾ ਈੜੀ। ਈੜੀ, ਈੜੀ ਤੋਂ ਸਾਡੇ ਸ਼ਬਦ ਬਣਦੇ ਆ ਇੱਕ, ਇਖ, ਇਸ਼ਨਾਨ, ਈੜੀ ਤੋਂ ਬਣਦੇ ਆ। ਅਗਲਾ ਅੱਖਰ ਹੈ ਸਾਡਾ ਸੱਸਾ। ਸੱਸਾ, ਸੱਸੇ ਤੋਂ ਬਣਦੇ ਆ ਸੜਕ, ਸਬਜ਼ੀ, ਸੱਪ। ਇਸ ਤਰ੍ਹਾਂ ਹੋਰ ਬੜੇ ਸ਼ਬਦ ਸੱਸੇ ਤੋਂ ਬਣਦੇ ਆ। ਅਗਲਾ ਸਾਡਾ ਅੱਖਰ ਹੈ ਹਾਹਾ। ਹਾਹੇ ਤੋਂ ਸਾਡੇ ਕੋਲ ਜਿਹੜੇ ਸ਼ਬਦ ਆ, ਉਹ ਬਣਦੇ ਆ, ਜਿਵੇਂ ਹੱਥ, ਇਸੇ ਤਰ੍ਹਾਂ ਹਥੇਲੀ, ਹਾਥੀ ਹਥੇਲੀ, ਹੱਥ ਹਥੇਲੀ, ਹਾਥੀ। ਹਰਮੰਦਰ ਸਾਹਿਬ, ਅੰਮ੍ਰਿਤਸਰ ਸਾਹਿਬ ਵਿੱਚ ਸ੍ਰੀ ਹਰਮੰਦਰ ਸਾਹਿਬ। ਤੇ ਇਸ ਤਰ੍ਹਾਂ ਆਪਾਂ ਅੱਜ ਪੰਜ ਅੱਖਰ ਪੜ੍ਹੇ: ਊੜਾ, ਐੜਾ, ਈੜੀ, ਸੱਸਾ, ਹਾਹਾ।